ਕਹਿੰਦੇ ਕੋਈ ਦਰਜ਼ੀ ਕੱਪੜੇ ਰੱਖਦਾ ਹੁੰਦਾ ਸੀ, ਜਿਹੜਾ ਵੀ ਗਾਹਕ ਉਹਦੇ ਤੋਂ ਕੱਪੜੇ ਸਮਾਉਣ ਆਉਂਦਾ ਸੀ। ਇੱਕ ਬੰਦਾ ਕੱਪੜੇ ਸਮਾਉਣ ਵਾਸਤੇ ਚਲਾ ਗਿਆ, ਬੜਾ ਚਲਾਕ। ਉਹ ਕਹਿੰਦਾ, ਮੈਂ ਇਹਨੂੰ ਕੱਪੜਾ ਨਹੀਂ ਰੱਖਣ ਦੇਣਾ। ਕਹਿੰਦਾ, ਪਜਾਮਾ ਬਣਾ ਦੇ। ਕਹਿੰਦਾ, ਬਣਾ ਦਿੰਦਾ। ਉਹਦਾ ਧਰਮ ਸੀ ਕੱਪੜੇ ਰੱਖਣਾ। ਕਹਿੰਦਾ, ਉਹ ਬੜਾ ਪਰੇਸ਼ਾਨ ਵੀ ਇਹ ਤਾਂ ਉੱਤੇ ਖੜ੍ਹ ਗਿਆ। ਕਹਿੰਦਾ, ਮੇਰੇ ਕੋਲ ਕੱਟ, ਮੈਂ ਕਟਾ ਕੇ ਜਾਣਾ। ਉਹ ਵੀ ਬੜਾ ਪਰੇਸ਼ਾਨ ਵੀ ਮੇਰਾ ਧਰਮ ਹੈ ਕੱਪੜੇ ਰੱਖਣਾ, ਇਹ ਕੋਲ ਖੜ੍ਹ ਗਿਆ, ਮੈਂ ਹੁਣ ਇਹ ਕੱਪੜਾ ਰੱਖਣਾ, ਵਿੱਚੋਂ ਟੋਟਾ ਲਾਹੁਣਾ। ਉਹਨੇ ਇੱਕ ਸਕੀਮ ਸੋਚੀ, ਕਹਿੰਦਾ, ਚੁਟਕਲਾ ਸੁਣਾਵਾਂ? ਕਹਿੰਦਾ, ਸੁਣਾ। ਉਹ ਚੁਟਕਲਾ ਸੁਣਾਉਣ ਲੱਗ ਪਿਆ ਤੇ ਜਦੋਂ ਚੁਟਕਲਾ ਪੂਰਾ ਹੋਇਆ ਨਾ, ਤੇ ਜਿਹੜਾ ਕੱਪੜੇ ਸਮਾਉਣ ਆਇਆ ਸੀ ਉਹ ਹੱਸਣ ਲੱਗ ਗਿਆ। ਤੇ ਉਹ ਹੱਸਦੇ ਹੱਸਦੇ ਦਾ ਕਿਤੇ ਨਿਗਾਹ ਪਾਸੇ ਗਈ, ਉਹਨੇ ਕੈਂਚੀ ਦਾ ਟੱਕ ਮਾਰ ਕੇ ਟੁਕੜਾ ਲਾਹ ਲਿਆ। ਕਹਿੰਦਾ, ਇੱਕ ਹੋਰ ਸੁਣਾ। ਕੱਪੜੇ ਸਮਾਉਣ ਵਾਲਾ ਕਹਿੰਦਾ, ਇੱਕ ਹੋਰ ਸੁਣਾ। ਉਹ ਕਹਿੰਦਾ, ਰਹਿਣ ਦੇ, ਜੇ ਦੂਜਾ ਸੁਣਾਇਆ ਨਾ ਤੇ ਤੇਰਾ ਪਜਾਮਾ ਨਹੀਂ ਬਣਨਾ। ਤੇ ਸਾਨੂੰ ਚੁਟਕਲੇ ਸੁਣਾਈ ਗਏ। ਮੌਜੂਦਾ ਮੁੱਖ ਮੰਤਰੀ ਸਾਨੂੰ ਚੁਟਕਲੇ ਸੁਣਾਈ ਗਿਆ ਤੇ ਦਿੱਲੀ ਵਾਲੇ ਕੈਂਚੀਆਂ ਦੇ ਨਾਲ ਸਾਡੇ ਟੁਕੜੇ ਕੱਟੀ ਗਏ। ਅੱਜ ਵੀ ਕੱਟੀ ਜਾਂਦੇ ਆ। ਅਸੀਂ ਚੁਟਕਲੇ ਸੁਣੀ ਜਾਂਦੇ ਆ ਤੇ ਉਹ ਸਾਡੇ ਕੈਂਚੀ ਨਾਲ ਟੁਕੜੇ ਕਰੀ ਜਾਂਦੇ ਆ, ਲਈ ਜਾਂਦੇ ਆ, ਲੁੱਟੀ ਜਾਂਦੇ ਆ ਸਾਨੂੰ।